ਇਹ ਤਾਂ ਮੇਰਾ ਥੋੜ੍ਹਾ ਜਿਹਾ ਘਰ ਦੇ ਟੈਨਸ਼ਨਾਂ ਕਰਕੇ ਮਨ ਭੈੜਾ ਪੈ ਜਾਂਦਾ। ਊਂ ਤਾਂ ਮੈਂ ਡਿੱਗਣ ਵਾਲਾ ਹੈ, ਕਲੇਸ਼ ਦੇ ਮਾਰੇ ਮੁੰਡੇ ਗਲਤ ਬੋਲਦੇ, ਮੈਂ ਫਿਰ ਖਹਿੜਾ ਹੀ ਛੱਡ ਗਿਆ। ਇਸ ਕਰਕੇ ਮੈਂ ਘਰੋਂ ਨਿਕਲਿਆ ਜੀ, ਕੁਛ ਕਰੋ ਨਾ ਕਰੋ ਮੇਰਾ ਖਹਿੜਾ। ਇਸ ਮਾਰਾ ਮੈਂ ਘਰੋਂ ਨਿਕਲਿਆ ਜੀ, ਦੁਖੀ ਹੋਇਆ ਲੱਗਣਾ। ਘਰ ਖੜ੍ਹੇ ਨੂੰ ਕਿਸੇ ਦਾ ਵੀ ਜੀਅ ਨਹੀਂ ਕਰਦਾ। ਮਾਂ ਪਿਓ ਪ੍ਰੇਮ ਪਿੰਡ ਦੇ ਵਿੱਚ ਬਣੀ, ਨੀਂਦ ਨਹੀਂ ਆਉਂਦੀ ਦਸ ਦਸ ਦਿਨ। ਮੈਨੂੰ ਤਾਂ ਇੱਥੋਂ ਆਉਂਦੀ ਨੀਂਦ ਆ ਗਈ ਇੱਥੇ। ਮੈਂ ਨੀਂਦ ਆ ਗਈ ਤੇ ਨੀਂਦ ਨਹੀਂ ਆਉਂਦੀ, ਮਨ ਟੈਨਸ਼ਨ ਜਦੋਂ ਪੈ ਜਾਂਦੀ ਮਨ ਦੇ ਵੀ ਮਨਾ ਕੀ ਬਣ ਗਿਆ। 10 ਭੈਣ ਭਰਾ, ਇੱਕ ਨਹੀਂ ਸੀਗਾ। ਹੋਰ ਸਾਰੇ ਭੈਣਾਂ ਵੀ ਮਰ ਗਈਆਂ ਤੇ ਮੇਰੇ ਭਰਾ ਵੀ ਮਰ ਗਏ, ਇੱਕ ਭਰਾ ਰਹਿ ਗਿਆ ਤੇ ਇੱਕ ਮੈਂ ਰਹਿ ਗਿਆ। ਤੇ ਮੈਥੋਂ ਨਿੱਕੇ ਜੀ ਪੰਜ ਛੇ ਮਰ ਗਏ, ਮੈਥੋਂ ਨਿੱਕੇ। ਪਰ ਆਪਣੇ ਤੇ ਮਾਲਕ ਦੀ ਮਿਹਰ ਆ, ਬਾਕੀ ਮੈਂ ਗੁਰੂ ਦੇ ਲੜ ਲੱਗਿਆ। ਮੈਂ ਬਾਣੀ ਪੜ੍ਹਦਾ, ਸਿਮਰਨ ਕਰਦਾ, ਮਹਾਰਾਜ ਨੂੰ ਯਾਦ ਕਰਦਾ, ਦੋ ਅਰਦਾਸਾਂ ਬੇਨਤੀਆਂ ਕਰਦੇ ਪਰਮਾਤਮਾ ਮੂਹਰੇ। ਐਂ ਗੱਲਬਾਤ ਆ ਜੀ, ਐਂ ਗੱਲਬਾਤ ਆ। ਚੀਜ਼ ਦਾ ਨਹੀਂ, ਕੋਈ ਗੋਲੀ ਦਾ ਨਹੀਂ, ਕਾਸੇ ਦਾ ਨਹੀਂ, ਨਾ ਮੈਂ ਕੁਛ ਵੀ ਨਹੀਂ ਖਾਂਦਾ। ਅੱਜ ਕੋਈ ਮੇਰਾ ਕੁਛ ਵੀ ਨਹੀਂ ਦੁਖਦਾ, ਮੈਂ ਠੀਕ ਆ, ਤਿਆਰ ਬਰ ਤਿਆਰ, ਕਿਸੇ ਗੱਲ ਗੱਲਬਾਤ ਨਹੀਂ, ਐਂ ਗੱਲ।
ਇੰਨੇ ਬਜ਼ੁਰਗ ਹੋ ਗਏ, ਹੁਣ ਵੀ ਦੇਖੋ ਤੁਸੀਂ ਜਵਾਨਾਂ ਵਾਂਗੂ ਗੱਲ ਕਰਦੇ ਹੋ।
ਇਹ ਤਾਂ ਮੇਰਾ ਥੋੜ੍ਹਾ ਜਿਹਾ ਘਰ ਦੇ ਟੈਨਸ਼ਨਾਂ ਕਰਕੇ ਮਨ ਭੈੜਾ ਪੈ ਜਾਂਦਾ। ਊਂ ਤਾਂ ਮੈਂ ਡਿੱਗਣ ਵਾਲਾ ਹੈ ਨਹੀਂ ਸੀ, ਡਿੱਗਣ ਵਾਲਾ ਹੈ ਨਹੀਂ ਸੀ, ਬਹੁਤ ਭੱਜ ਨੱਠ ਸੀ। ਐਂ ਗੱਲ ਸੀ ਜੀ, ਤਾਂ ਘਰੋਂ ਐਂ ਨਿਕਲੇ ਆ ਕਲੇਸ਼ ਦੇ ਮਾਰੇ ਮੁੰਡੇ ਗਲਤ ਬੋਲਦੇ, ਮੈਂ ਫਿਰ ਖਹਿੜਾ ਹੀ ਛੱਡ ਗਿਆ। ਇਸ ਕਰਕੇ ਮੈਂ ਘਰੋਂ ਨਿਕਲਿਆ ਜੀ, ਕੁਛ ਕਰੋ ਨਾ ਕਰੋ ਮੇਰਾ ਖਹਿੜਾ ਛੱਡੋ। ਇਸ ਮਾਰਾ ਮੈਂ ਘਰੋਂ ਨਿਕਲਿਆ ਜੀ, ਦੁਖੀ ਹੋਇਆ ਲੱਗਣਾ। ਘਰ ਖੜ੍ਹੇ ਨੂੰ ਕਿਸੇ ਦਾ ਵੀ ਜੀਅ ਨਹੀਂ ਕਰਦਾ। ਮਾਂ ਪਿਓ ਪ੍ਰੇਮ ਪਿੰਡ ਦੇ ਵਿੱਚ ਬਣੀ, ਨੀਂਦ ਨਹੀਂ ਆਉਂਦੀ ਦਸ ਦਸ ਦਿਨ। ਮੈਨੂੰ ਤਾਂ ਇੱਥੋਂ ਆਉਂਦੀ ਨੀਂਦ ਆ ਗਈ ਇੱਥੇ। ਮੈਂ ਨੀਂਦ ਆ ਗਈ ਤੇ ਨੀਂਦ ਨਹੀਂ ਆਉਂਦੀ, ਮਨ ਟੈਨਸ਼ਨ ਜਦੋਂ ਪੈ ਜਾਂਦੀ ਮਨ ਦੇ ਉੱਤੇ ਵੀ ਮਨਾ ਕੀ ਬਣ ਗਿਆ। ਇਸ ਗੱਲ ਦਾ ਮਾਰਾ ਘਰੋਂ ਅਸੀਂ 10 ਭੈਣ ਭਰਾ, ਇੱਕ ਨਹੀਂ ਸੀਗਾ।
10 ਭੈਣ ਭਰਾ ਹੈਗੇ ਹੋ ਤੁਸੀਂ?
ਹਾਂਜੀ, ਹਾਂਜੀ। ਹੋਰ ਸਾਰੇ ਭੈਣਾਂ ਵੀ ਮਰ ਗਈਆਂ ਤੇ ਮੇਰੇ ਭਰਾ ਵੀ ਮਰ ਗਏ, ਇੱਕ ਭਰਾ ਰਹਿ ਗਿਆ ਤੇ ਇੱਕ ਮੈਂ ਰਹਿ ਗਿਆ। ਤੇ ਮੈਥੋਂ ਨਿੱਕੇ ਜੀ ਪੰਜ ਛੇ ਮਰ ਗਏ, ਮੈਥੋਂ ਨਿੱਕੇ। ਪਰ ਆਪਣੇ ਤੇ ਮਾਲਕ ਦੀ ਮਿਹਰ ਆ, ਬਾਕੀ ਮੈਂ ਗੁਰੂ ਦੇ ਲੜ ਲੱਗਿਆ। ਮੈਂ ਜੀ ਬਾਣੀ ਪੜ੍ਹਦਾ, ਸਿਮਰਨ ਕਰਦਾ, ਮਹਾਰਾਜ ਨੂੰ ਯਾਦ ਕਰਦਾ, ਦੋ ਅਰਦਾਸਾਂ ਬੇਨਤੀਆਂ ਕਰਦੇ ਪਰਮਾਤਮਾ ਮੂਹਰੇ। ਐਂ ਗੱਲਬਾਤ ਆ ਜੀ, ਐਂ ਗੱਲਬਾਤ ਆ।
ਐਡਾ ਵੱਡਾ ਪਰਿਵਾਰ ਸੀ, ਕਹਿੰਦੇ 10 ਭੈਣ ਭਰਾ ਤੁਸੀਂ ਸੀਗੇ, ਤੇ ਉਹ ਕਿਵੇਂ ਉਹਨਾਂ ਕਿਵੇਂ ਉਹ?
15 ਮੰਜੇ ਸਾਡੇ ਵਿਹੜੇ ਬਹਿੰਦੇ ਸੀ ਜੀ। ਸਾਡੇ ਵਿਹੜੇ 'ਚ 15 ਮੰਜੇ ਡਹਿੰਦੇ ਸੀ। ਅਸੀਂ ਇੰਨਾ ਪਰਿਵਾਰ ਸਾਡਾ ਤਕੜਾ ਸੀ। ਉਹ 10 ਵੇਲੇ ਵੀ ਦਸਾਂ ਦੇ ਨਾ ਬੱਚੇ। ਹੁਣ ਮੇਰੇ ਪੋਤਰੇ 20-20 ਸਾਲਾਂ ਦੇ ਆ, 20-20 ਸਾਲਾਂ ਦੇ, ਉਹ ਪੋਤਰੇ ਵਿਚਾਰੇ ਕੀ ਕਰਨਗੇ? ਜੋ ਪੋਤਰੇ ਨਹੀਂ ਸਿੱਧੇ ਬੋਲਦੇ, ਪੋਤਰੇ ਨੇ ਕੀ ਸਾਰੇ ਵਿਚਾਰਿਆਂ ਦੇ। ਆਹ ਗੱਲਬਾਤ ਆ ਜੀ ਇਸ।
ਐਡੀ ਮਿਹਨਤ ਕੀਤੀ ਹੋਵੇ ਆਪਣੇ ਪਰਿਵਾਰ ਵਾਸਤੇ, ਆਪਣੇ ਬੱਚਿਆਂ ਵਾਸਤੇ ਇੰਨੀ ਮਿਹਨਤ ਕੀਤੀ ਹੋਵੇ ਤੇ ਮੁੜ ਕੇ ਸਾਨੂੰ ਆਸ਼ਰਮ ਦੇ ਵਿੱਚ ਰਹਿਣਾ ਪਵੇ, NGO ਦਾ ਸਹਾਰਾ ਲੈਣਾ ਪਵੇ ਬਾਬਾ ਜੀ।
ਹਾਂ, ਫਿਰ ਆਏ ਤੇ ਇੱਕ ਐਂ ਫਿਰ ਐਂ ਜੀ, ਪੁੱਤ ਪੋਤਿਆਂ ਨੂੰ ਕਿਉਂ ਮਾੜਾ ਆਖਾਂ ਵੀ ਆਪ ਹੀ ਪਾਸਾ ਕਰਕੇ ਆਪਾਂ ਖਹਿੜਾ ਛੱਡੋ ਨਾ। ਪੁੱਤ ਪੋਤੇ ਵਿਚਾਰੇ ਕੀ ਕਰਨਗੇ? ਤੋ ਤਿੰਨ ਪੋਤੀਆਂ ਮੇਰੀਆਂ, ਤਿੰਨ ਪੋਤੇ ਆ ਵਿਚਾਰੇ, ਉਹ ਵੀ ਬੋਲਣ ਵਿਚਾਰੇ। ਇੱਕ ਪੋਤਾ ਮੇਰਾ ਇੱਧਰ ਆਪਣਾ ਤੁਹਾਡਾ ਸਾਹ ਭਲਾ ਕਰੇ, ਮੇਰੇ ਨੂੰਹ ਮਰ ਗਈ ਸੀ ਜੀ ਮੇਰੀ ਖਾ ਕੇ, ਸਪਰੇਅ ਪੀ ਕੇ, ਤੇ ਉਹ 1.5 ਸਾਲ ਨਾ ਜੇਲ੍ਹ 'ਚ ਰਹਿ ਕੇ ਆਏ ਆ ਮੇਰਾ ਪੋਤਾ ਤੇ ਮੇਰਾ ਪੁੱਤ, ਤੇ ਹਲੇ ਵੀ ਸਿੱਧਾ ਬੋਲਦੇ। ਮੈਂ ਕਿਹਾ ਤੈਨੂੰ ਹਲੇ ਵੀ ਸੁਰਤ ਆਈ ਨਹੀਂ?
ਸਿੱਧਾ ਨਹੀਂ ਬੋਲਦੇ। ਤੇ ਫਿਰ ਉਹ ਮੇਰਾ ਪੋਤਾ ਵਿਚਾਰਾ ਨੇ ਇੱਕ ਕੰਪਨੀ 'ਚ ਲੱਗਿਆ ਤੇ ਚੰਦੀ ਚੁੰਦੀ ਗਾਰਡਨ ਨਹੀਂ, ਤੇ ਉਹ ਵਿਚਾਰਾ ਇੱਦਾਂ ਰਹਿੰਦਾ, ਤੇ ਉਹ ਮਾਂ ਮਰ ਗਈ ਕਰਕੇ ਫਿਰ ਉਹ ਕੇਸ ਚੱਲਦਾ, ਜੇਲ੍ਹ ਚੱਲਦੇ ਆ, ਹਲੇ ਅਕਲ ਨਹੀਂ ਆਉਂਦੀ ਜੀ। ਦੱਸੋ, ਜਦੋਂ ਬੰਦੇ ਦੇ ਕੇਸ ਚੱਲਦਾ, 1.5 ਸਾਲ ਜੇਲ੍ਹ ਚ ਰਹੇ ਆ ਤੇ ਹਲੇ ਅਕਲ ਨਹੀਂ ਆਈ।
ਘਰ ਕਿੱਥੇ ਬਾਪੂ ਜੀ ਆਪਣਾ ਫਿਰ?
ਪਿੰਡ ਚ ਆ ਜੀ। ਹਾਂਜੀ।
ਪਿੰਡ ਕਿੱਥੇ?
ਪਿੰਡ ਮੈਂ ਪਿੰਡ ਆ ਜੀ।
ਅੱਛਾ।
ਹਾਂ, ਆਏ ਆ।
ਫਿਰ ਉੱਥੋਂ ਤੁਸੀਂ ਇੱਥੇ ਕਿਵੇਂ ਪਹੁੰਚੇ? ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਜਦੋਂ ਪਾਸਾ ਵੱਟਿਆ ਆਪਣੇ ਘਰ?
ਉੱਥੇ ਜੀ ਮੈਨੂੰ ਮੈਂ ਤੁਹਾਨੂੰ ਦੱਸਿਆ ਸੀ ਵੀ ਇਹ ਬਾਈ ਦਾ ਭਾਈ ਸੀ ਸੰਤ ਕੋਈ, ਮੈਂ ਕੋਟਕਪੂਰੇ ਕੋਲ ਰੋਣ ਲੱਗ ਗਿਆ ਰੋਣੇ। ਮੈਂ ਕਿਹਾ ਜੀ ਮੈਂ ਕੀੜਿਆਂ ਨੂੰ ਵੀ ਦਾਣੇ ਪਾਉਣਾ ਤੇ ਮੈਂ ਜਨੌਰਾਂ ਵੀ ਤੜਕੇ ਦਾਣੇ ਪਾਉਣਾ ਤੇ ਸ਼ਨੀਵਾਰ ਨੂੰ ਮੈਂ ਗਰੋਹ ਵਾਸਤੇ ਦੋ ਲੱਡੂ ਸਰਕੇਵਾਰ ਪਾਉਣਾ, ਬਾਬਾ ਜੀ ਮੈਨੂੰ ਇਲਾਜ ਦੱਸੋ ਕੋਈ। ਉਹ ਕਰਦੇ ਕੋਲੋਂ ਫਿਰ ਉਹਨਾਂ ਨੇ ਨਾਂ ਲੈਤਾ ਮੇਰਾ। ਇਹ ਆਉਣ ਨੂੰ ਫਿਰ ਮੇਰਾ ਜੀ ਨਾ ਕਰੇ ਘਰ ਚੋਂ ਨਿਕਲਣਾ ਕਰਨਾ ਬਗਾਨੇ ਬਸ ਜਾਣਾ ਤੇ ਜੀ ਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਟੈਨਸ਼ਨ ਪੈ ਜਾਂਦਾ ਸੀ ਤੇ ਵੀ ਮਨਾ ਆ ਕੀ ਬਣ ਗਿਆ।
ਨਹੀਂ ਆਉਂਦੀ।
ਹਾਂ, ਐਂ ਗੱਲਬਾਤ ਐ, ਦੁਖੀ ਹੋਏ ਐ ਦਿੱਕਣ ਨੂੰ ਕਿਸੇ ਰਾਂਝੀ ਕਰਦਾ ਕਰ।
ਪਰਮਾਤਮਾ ਅੱਗੇ ਅਰਦਾਸ ਕਰਨੀ ਨਹੀਂ ਛੱਡੀ ਤੁਸੀਂ ਇੰਨੀ।
ਨਾ, ਬਾਣੀ ਪੜ੍ਹਦਾ ਮੈਂ ਇੱਥੇ ਵੀ ਗੱਲ ਮੈਂ ਨਾ ਦੋ ਇਸ ਵਾਰ ਸੁਖਮਨੀ ਸਾਹਿਬ ਹੱਥ ਹੱਥ ਨੇ ਆਪਣਾ ਰਹਿਰਾਸ ਕਰਕੇ ਪੰਡਾਂ ਬਾਣੀਆਂ ਪਾਠ। ਮੈਂ ਗੁਰਦੁਆਰੇ ਜਾਣ ਲੱਗ ਗਿਆ ਸੀ ਇੱਥੇ ਵੀ, ਫਿਰ ਥੋੜ੍ਹੀ ਵਾਟ ਵਾਹ ਕਰਕੇ ਨਾ ਮੇਰਾ ਸੀਰ ਨਾ ਚੱਲਿਆ ਗਿਆ, ਮੈਂ ਇੱਥੇ ਵੱਲ ਬਾਣੀ ਅਰਦਾਸ ਜ਼ਰੂਰ ਕਰਦਾ। ਹਾਂ, ਬੱਚੇ ਦੋ ਮੁੰਡੇ ਆ ਜੀ।
ਬੱਚੇ ਹੈਗੇ ਜੀ ਤੁਹਾਡੇ? ਕੀ ਕਰਦੇ ਉਹ?
ਉਹ ਦਸ ਉਹ ਬੰਦਾ ਇੱਕ ਤਾਂ ਪਾਠੀ ਆ, 9000 ਲੈਂਦਾ ਗੁਰਦੁਆਰੇ ਲੱਗਿਆ। ਇੱਕ ਦਾ ਕੇਸ ਚੱਲਦਾ ਘਰੇ ਬੈਠਾ, ਉਹਦਾ ਕੇਸ ਚੱਲਦਾ ਅਦਾਲਤ 'ਚ। ਐਂ ਗੱਲ ਇਹ ਉਹਨਾਂ ਦੀ ਮੇਰੀ ਨੂੰਹ ਮਰ ਗਈ, ਉਹਨੇ ਕੇਸ ਕਰਤਾ, ਉਹ ਤੇ ਭੁਗਤ ਗਈ ਵੀ ਇਹਨਾਂ ਨੇ ਮੈਨੂੰ ਮਾਰਤਾ।
ਕੇਸ ਕਾਹਦਾ ਚੱਲਦਾ ਬਾਪੂ ਜੀ?
ਹਲੇ ਮੈਨੂੰ ਵੀ ਵਿੱਚ ਪਾਉਂਦੇ ਸੀਗੇ ਇਹ ਬੁੱਢੇ ਨੂੰ, ਮੈਂ ਉਹ ਬੁੱਢਾ ਕੀ ਕਸੂਰ ਆ ਵਿਚਾਰੇ ਦਾ, ਮੇਰਾ ਵੀ ਕਸੂਰ ਸੀ। ਐਂ ਕੇਸ ਚੱਲਦਾ ਜੀ।
ਨਸ਼ਾ ਕਰਦੇ ਸੀ ਕਹਿੰਦੇ ਵੀ ਗੱਲਬਾਤ ਕੀਤੀ, ਨਸ਼ਾ ਕਰਦਾ ਸੀ?
ਹਾਂ, ਐਂ ਗੱਲ ਸੀ ਜੀ।
ਨਸ਼ਾ ਕੌਣ ਕਰਦਾ ਸੀ?
ਮੁੰਡੇ ਹੀ ਕਰਦੇ, ਮੈਂ ਤਾਂ ਨਹੀਂ ਕਰਦਾ ਸੀ।
ਤੇ ਨਸ਼ੇ ਦੀ ਲਤ ਕਿਵੇਂ ਲੱਗੀ ਬਾਪੂ ਜੀ? ਇੰਨਾ ਇੱਕ ਤੁਸੀਂ ਕਹਿ ਰਹੇ ਹੋ ਇੱਕ ਮੁੰਡਾ ਤੁਹਾਡਾ ਪਾਠੀ ਹੈ, ਪਰਮਾਤਮਾ ਦੇ ਲੜ ਲੱਗਿਆ ਹੋਇਆ, ਤੁਸੀਂ ਵੀ ਨਿਤਨੇਮ ਕਰਦੇ ਹੋ, ਇੱਕ ਮੁੰਡਾ ਤੁਹਾਡਾ।
ਪਤਾ ਹੀ ਨਹੀਂ ਜੀ, ਮੈਂ ਤਾਂ ਕਿਤੇ ਜੇ ਪਾਠੀ ਹੈ ਸਭ ਤੋਂ ਪ੍ਰਮੁੱਖ ਹੈ ਜੀ, ਪ੍ਰਮੁੱਖ ਮਾਂ ਪਿਓ ਆ। ਜਦੋਂ ਮਾਂ ਪਿਓ ਨੂੰ ਪਾਸੀ ਕਰਦਾ ਫਿਰ ਦੂਜੇ ਕੀ ਕਰਨਗੇ? ਪ੍ਰਮੁੱਖ ਮਾਂ ਪਿਓ ਬਾਣੀ ਆਦੀ ਹੈ। ਹਾਂ, ਐਂ ਗੱਲ ਆਈ, ਪਰ ਕਰਿਆ ਕੀ ਜਾਵੇ।
ਜਿਹੜਾ ਮੁੰਡਾ ਤੁਹਾਡਾ ਪਾਠੀ ਹੈ ਉਹਨੇ ਤੁਹਾਡੇ ਨਾਲ ਗੱਲਬਾਤ ਨਹੀਂ ਕੀਤੀ ਵੀ ਬਾਪੂ ਜੀ ਮੇਰੇ ਕੋਲ ਆ ਕੇ ਰਹੋ?
ਨਹੀਂ, ਉਹ ਕੁੱਟਦਾ ਸੀ ਮੈਨੂੰ ਉਹ ਵੀ ਕੁੱਟਦਾ ਸੀ, ਮੈਂ ਪਟਿਆ, ਫਿਰ ਮੈਂ ਪਾਣੀ ਪਟਿਆ ਜੀ।
ਪਾਠੀ ਵੀ ਕੁੱਟਦਾ ਸੀ ਤੁਹਾਨੂੰ?
ਐਂ ਫਿਰ ਮੈਂ ਨਾ ਕਲੇਸ਼ ਦਾ ਮਾਰਾ ਘਰੋਂ ਆਇਆ।
ਬਾਪੂ ਜੀ ਕਾਰਨ ਕੀ ਸੀ, ਕਿਉਂ ਕੁੱਟਦਾ ਸੀ ਤੁਹਾਨੂੰ?
ਦਿਮਾਗ ਮੋਟਾ। ਬਾਣੀ ਪੜ੍ਹਨਾ ਮੈਂ, ਸਿਮਰਨ ਕਰਦਾ ਮੈਂ, ਉਹਨੂੰ ਕੁਛ ਆਦਾ ਨਹੀਂ। ਮੇਰੇ ਘਰੇ ਦਰਬਾਰ ਬਣਿਆ ਆਪਦੇ ਘਰੇ, ਮੇਰੇ ਧੂਪ ਬੱਤੀ ਕਰਦਾ ਹੁੰਦਾ ਵੇਲੇ ਮਾਤਾ ਦੀ ਤੋਂ ਲਾਉਣਾ, ਦਿਮਾਗ ਮੋਟੇ ਐ।
ਨਸ਼ੇ ਨੇ ਦੇਖੋ ਪੰਜਾਬ ਦੇ ਕਿੰਨੇ ਘਰ ਤਬਾਹ ਕਰਕੇ ਰੱਖਤੇ।
ਅਠਾਹਠ ਦੁਨੀਆ ਸਾਰੀ ਨਸ਼ਿਆਂ ਦਾ, ਪਿੰਡ ਦੇ ਯਾਰ ਤੇ ਸਾਰੇ ਲੋਕ ਬਹੁਤ ਕਿੰਨੇ ਨੱਤਾ ਖਾਣਾ ਪੜ੍ਹਦੇ ਆ। ਨਸ਼ਾ ਬਹੁਤ ਗੰਦੀ ਚੀਜ਼ ਆ ਜੀ।
ਤੁਸੀਂ ਰੋਕਿਆ ਨਹੀਂ ਫਿਰ ਆਪਣੇ ਬੱਚੇ ਨੂੰ ਕਿ?
ਨਹੀਂ, ਮੈਂ ਤਾਂ ਬੁਲਾਏ ਨਹੀਂ ਕਦੇ ਜੀ। ਮੈਨੂੰ ਅੱਗੋਂ ਗਲਤ ਮੈਂ ਤੈਨੂੰ ਬਾਈ ਆ ਨਾ, ਤੂੰ ਸਾਲਾ ਨਾ ਮੈਨੂੰ ਬੁਲਾ ਕਰਾਂਗੇ ਬੋਲਣਾ ਹੀ ਅਕਲ ਹੀ ਨਹੀਂ ਬੋਲੀ ਕਹਿੰਦਾ ਮਾਂ ਪਿਓ ਵੀ ਸਿੰਦਾ ਹੈ। ਐਂ ਗੱਲ ਬਾਤ ਸੀ।